ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਅੰਦੋਲਨ 41ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਭਾਜਪਾ ਦੀ ਅੰਦਰ ਦੀ ਕਬਰਾਹਟ ਸਾਹਮਣੇ ਆ ਚੁੱਕੀ ਆ ਜਿਹੜੇ ਕਹਿੰਦੇ ਸੀ ਇਸ ਵਾਰ 400 ਤੋਂ ਪਾਰ ਔਰ ਮੈਂ ਕਹਿੰਦਾ ਇਹ ਦੇਸ਼ ਦੇ 140 ਕਰੋੜ ਲੋਕ ਕਹਿੰਦੇ ਭਾਜਪਾ ਨੂੰ ਇਸ ਵਾਰ ਸੱਤਾ ਤੋਂ ਬਾਹਰ ਨਾ ਕਰ ਦੇਣ ਇਸ ਦੇ ਡਰ ਦੇ ਮਾਰੇ ਹੁਣ ਫਿਲਮੀ ਸਟਾਰਾਂ ਨੂੰ ਟਿਕਟਾਂ ਦੇ ਰਹੇ ਆ ਅਸੀਂ ਅੱਜ ਲਿਸਟ ਦੇਖੀ ਆ ਜਿੱਚ ਮੈਡਮ ਕੰਗਣਾ ਰਣੌਤ ਜੀ ਦਾ ਨਾਂ ਆਇਆ ਵਾ ਜਿਹੜੇ ਮੰਡੀ ਹਿਮਾਚਲ ਤੋਂ ਚੋਣ ਲੜਨਗੇ ਅਸੀਂ ਤਾਂ ਹਿਮਾਚਲ ਵਾਸੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਭਾਈ ਗਰਦਾਸਪੁਰ ਦੇ ਵਿੱਚੋਂ ਛੰਨੀ ਦਿਓਲ ਜੀ ਇਲੈਕਸ਼ਨ ਲੜੇ ਸੀ ਐਮਪੀ ਬਣਾਤਾ ਭਾਈ ਇੱਥੇ ਤਾਂ ਪੰਜ ਸਾਲ ਹੀ ਲੱਭਾ ਪਈ ਸਾਨੂੰ ਹੁਣ ਤੁਸੀਂ ਦੇਖ ਲਿਓ ਜੜੀ ਪਾਛਪਾ ਨੂੰ ਇੰਨਾ ਕੌਨਫੀਡੈਂਸ ਆ ਪ੍ਰਧਾਨ ਮੰਤਰੀ ਕੀ ਤੁਹਾਨੂੰ ਪਤਾ ਨਾ 400 ਮਿਲ ਜਾਣੀਆਂ ਫਿਰ ਥੋੜੀ ਤੁਹਾਨੂੰ ਫਿਲਮੀ ਸਟਾਰਾਂ ਨੂੰ ਟਿਕਟ ਦੇਣ ਦੀ ਕੀ ਲੋੜ ਹੈਗੀ ਆ ਫਿਰ ਤੁਹਾਡੇ ਕੋ ਦਾ ਵਰਕਰ ਹੀ ਬਹੁਤ ਜ਼ਿਆਦਾ ਅੰਦਰ ਥੋੜੀ ਜਿਹੜਾ ਸਭ ਕੁਝ ਪਾਛਪਾ ਦੇ ਅੰਦਰ ਅੱਛਾ ਨਹੀਂ ਹੈਗਾ ਉਹ ਕਬਰਾਹਟ ਸਾਨੂੰ ਦੀਦੀ ਹੈਗੀ ਆ ਇਹਦੇ ਨਾਲ ਨਾਲ ਅੰਬਾਲਾ ਮੌੜਾ ਮੰਡੀ ਹਰਿਆਣੇ ਦੇ ਵਿੱਚ ਸ਼ਹੀਦ ਸੁਭਕਰਨ ਸਿੰਘ ਜੀ ਦਾ ਸ਼ਹੀਦੀ ਸਮਾਗਮ ਅਤੇ ਵੱਡੀ ਮਹਾਪੰਚਾਇਤ ਕਰ ਰਹੇ ਆ ਹਰਿਆਣੇ ਵਾਸੀਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਹੈਗੀ ਆ ਇਹਦੇ ਵਿੱਚ ਔਰ ਇਹਦੇ ਨਾਲ ਦੀ ਨਾਲ ਜਿਵੇਂ ਤੁਸੀਂ ਦੇਖਿਆ ਵੀ ਹੁਣ ਰਾਮਲੀਲਾ ਮੈਦਾਨ ਚ ਵੀ ਵੱਡੀ ਰੈਲੀ ਹੋਣੀ ਆ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਹੀ ਦਿੱਲੀ ਪੁਲਿਸ ਨੂੰ ਤਕਲੀਫ ਆ ਵੀ ਨਹੀਂ ਦਿੱਲੀ ਆਉਣੇ ਚਾਹੀਦੇ ਠੀਕ ਆ ਜੀ ਬਾਕੀ ਤਾਂ ਫਿਰ ਜਿਹੜਾ ਮਰਜੀ ਦਿੱਲੀ ਆਵੇ ਜਿਹੜਾ ਮਰਜੀ ਦਿੱਲੀ ਜਾਵੇ ਹੁਣ ਦਿੱਲੀ ਨੂੰ ਕੋਈ ਖਤਰਾ ਨਹੀਂ ਹੈਗਾ ਹਰੇ ਤੋਂ ਕਹਾ ਵਿਰੋਧੀ ਧਿਰ ਜਿਵੇਂ ਪਾਜਪਾ ਕੋਲੋਂ ਡਰ ਰਹੀ ਆ ਜਿਵੇਂ ਈਡੀ ਕੋ ਡਰਦੇ ਨੇ ਜਿਵੇਂ ਇਹ ਸੀਬੀਆਈ ਕੋ ਡਰਦੇ ਨੇ ਇਹ ਦੇਸ਼ ਦੇ ਕਿਸਾਨ ਮਜ਼ਦੂਰ ਆ ਪ੍ਰਧਾਨ ਮੰਤਰੀ ਜੀ ਇਹ ਡਰਨ ਵਾਲੇ ਨਹੀਂ ਹੈ ਔਰ ਇਹ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਵਿਰੋਧੀ ਧਿਰ ਜਦੋਂ ਵੀ ਪ੍ਰੋਗਰਾਮ ਰੱਖਣ ਉਹ ਕਿਸਾਨਾਂ ਮਜ਼ਦੂਰਾਂ ਨਾ ਟਕਰਾਮੀਆਂ ਡੇਟਾਂ ਵਿੱਚ ਨਾ ਰੱਖਣ ਜੋ ਕਹਿੰਦੇ ਸੀ ਕਿਸਾਨਾਂ ਮਜ਼ਦੂਰਾਂ ਦੀ ਹਮਾਇਤ ਕਰ ਰਹੇ ਹੈਗੇ ਆ ਤਾਂ ਇਹ ਧਿਆਨ ਵਿੱਚ ਰੱਖਿਆ ਜਾਏ ਔਰ ਖਾਲਸੇ ਨੂੰ ਜਿਹੜਾ ਹੋਲੇ ਮਹੱਲੇ ਤੇ ਬਹੁਤ-ਬਹੁਤ ਵਧਾਈ ਹੋਵੇ ਚੜ੍ਹਦੀ ਕਲਾ ਰਹੇ ਔਰ ਦੂਜੀ ਬੇਨਤੀ ਆ ਵੀ ਹੋਲੇ ਮਹੱਲੇ ਤੋਂ ਬੇਲੇ ਹੋ ਕੇ ਬਾਡਰਾਂ ਤੇ ਜ਼ਰੂਰ ਪਹੁੰਚਿਓ ਔਰ ਹੋਲੀ ਦੀ ਵੀ ਦੇਸ਼ਵਾਸੀਆਂ ਨੂੰ ਵਧਾਈ